ਪੰਜਾਬ ਦੇ ਏਡੀਜੀਪੀ AS ਰਾਏ ਵੱਲੋਂ ਅੱਜ ਪੰਜਾਬ ਦੇ ਵਿੱਚ ਆ ਰਹੀ ਟ੍ਰੈਫਿਕ ਦੀਆਂ ਸਮੱਸਿਆਵਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਹੋਏ ਦੱਸਿਆ ਕਿ ਪਿਛਲੇ ਸਾਲਾਂ ਨਾਲੋਂ ਇਸ ਸਾਲ ਟ੍ਰੈਫਿਕ ਉਲੰਘਣਾ ਦੌਰਾਨ ਹੋਣ ਵਾਲੀਆਂ ਮੌਤਾਂ ਦੇ ਵਿੱਚ 20% ਤੱਕ ਦੀ ਕਮੀ ਵੇਖਣ ਨੂੰ ਮਿਲੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਟ੍ਰੈਫਿਕ ਪੁਲਿਸ ਨੂੰ ਹੁਣ ਹੋਰ ਵੀ ਹਾਈਟੈਕ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਵਾਰਾ ਪਸ਼ੂਆਂ ਕਰਕੇ ਜੋ ਸੜਕ ਦੁਰਘਟਨਾਵਾਂ ਹੁੰਦੀਆਂ ਹਨ, ਉਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਬੀਤੇ ਦਿਨੀ ਹੋਰ ਮਹਿਕਮਿਆਂ ਦੀ ਮੀਟਿੰਗ ਵੀ ਹੋਈ ਹੈ, ਜਿਸ ਵਿੱਚ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆਇਆ ਗਿਆ। ਉਹਨਾਂ ਨੇ ਅੱਗੇ ਕਿਹਾ ਕਿ ਹਰ ਸਾਲ ਪੰਜਾਬ ਦੇ ਵਿੱਚ 350 ਦੇ ਕਰੀਬ ਮੌਤਾਂ ਅਵਾਰਾ ਪਸ਼ੂਆਂ ਕਰਕੇ ਹੁੰਦੀਆਂ ਹਨ ਅਤੇ ਮਾਲਵਾ ਦੇ ਵਿੱਚ ਇਹ ਦਰ ਜ਼ਿਆਦਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਇਸ ਦਾ ਵੀ ਹੱਲ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਈ ਰਿਕਸ਼ਾ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਨਿਯਮ ਜ਼ਰੂਰ ਲਾਗੂ ਕੀਤੇ ਹਨ, ਪਰ ਉਹਨਾਂ ਨੂੰ ਲਾਗੂ ਕਰਨ ਲਈ ਸਮਾਂ ਜ਼ਰੂਰ ਲੱਗਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਸਮੱਸਿਆ ਸ਼ਰਾਬ ਪੀ ਕੇ ਕਾਰ ਚਲਾਉਣ ਵਾਲਿਆਂ ਦੀ ਹੈ, ਜਿਨ੍ਹਾਂ ਨੂੰ ਲੈ ਕੇ ਅਸੀਂ ਸਖਤੀ ਕਰ ਰਹੇ ਹਾਂ ਅਤੇ 800 ਦੇ ਕਰੀਬ ਹੋਰ ਨਵੇਂ ਯੰਤਰ ਪੰਜਾਬ ਦੇ ਲਈ ਆਏ ਹਨ। ਜਿੱਥੇ ਜ਼ਿਆਦਾ ਸਮੱਸਿਆ ਹੋਵੇਗੀ, ਉੱਥੇ ਜ਼ਿਆਦਾ ਪੁਲਿਸ ਨੂੰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਨਵੀਂ ਟੈਕਨੋਲੋਜੀ ਦੇ ਕੈਮਰੇ ਵੀ ਹਰ ਜਗ੍ਹਾ ਲਗਾ ਰਹੇ ਹਾਂ। ਇਸ ਤੋਂ ਇਲਾਵਾ 27 ਦੇ ਕਰੀਬ ਗੱਡੀਆਂ ਅਜਿਹੀਆਂ ਹਾਈ ਵਿਜ਼ਨ ਕੈਮਰੇ ਵਾਲੀਆਂ ਆਈਆਂ ਹਨ, ਜੋ ਕਿ 1 ਕਿਲੋਮੀਟਰ ਤੱਕ ਦੀ ਰੇਂਜ ਵਾਲੀ ਗੱਡੀਆਂ ਨੂੰ ਵੀ ਰਡਾਰ ਤੇ ਲੈ ਲਵੇਗੀ।
ਜੀ ਸਰ, ਜੀ ਸਰ, ਕੀ ਵਿਚਾਰਾਂ ਹੋਈਆਂ?
ਅੱਜ ਲੁਧਿਆਣਾ ਦੇ ਵਿੱਚ ਪੰਜਾਬ ਭਰ ਦੇ ਐਸਪੀ ਟ੍ਰੈਫਿਕ, ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ, ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ, ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਇੱਕ ਮੋਢੀ ਸੂਬੇ ਦੇ ਵਜੋਂ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ, ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ, ਖਾਸ ਕਰਕੇ ਸੜਕ ਸੁਰੱਖਿਆ ਫੋਰਸ, ਜਿਹੜੀ ਕਿ ਦੇਸ਼ ਦੀ ਇੱਕ ਨਿਵੇਕਲੀ ਫੋਰਸ ਬਣੀ ਆ, ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰਜਸ ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਰ ਹੈਗੀ ਆ, ਉਹਨੂੰ ਅਸੀਂ ਇੱਕ ਮੋੜਾ ਪਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਔਰ ਉਸ ਮੋੜੇ ਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ, ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ, ਡੀਐਸਪੀਜ਼ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਿਟੀ ਰਹਿਣਗੀਆਂ, ਕਿਹੜੇ ਕਿਹੜੇ ਕੰਮ ਆਪਾਂ ਨੇ ਕਰਨੇ ਨੇ, ਜਿਹਦੇ ਕਾਰਨ ਥੋੜ੍ਹੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਦਰ ਆ, ਉਹਦੇ 'ਚ ਜ਼ਿਆਦਾ ਥੱਲੇ ਲੈ ਪਾਈਏ, ਵਿਚਾਰ ਕੀਤਾ ਗਿਆ। ਇਹਦੇ 'ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ, ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ, ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਣ ਦੀ ਹੈਗੀ ਆ। ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨਾਕਾਜ਼ ਪਲਾਨ ਕਰਨੇ ਨੇ, ਜਿਨ੍ਹਾਂ ਨੂੰ ਅਸੀਂ ਸੋਬਰਟੀ ਚੈੱਕ ਪੋਸਟ ਦਾ ਨਾਂ ਦੇ ਰਹੇ ਹਾਂ, ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਨੇ, ਉਹਨਾਂ ਨੂੰ ਚੈੱਕ ਕੀਤਾ ਜਾਵੇ, ਉਹਨਾਂ ਦੀ ਗੱਡੀ ਨੂੰ ਇੰਪਾਊਂਡ ਕੀਤਾ ਜਾਵੇ, ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਉਣ।
ਰਾਏ ਸਾਹਿਬ, ਗੁਆਂਢੀ ਸੂਬਿਆਂ ਦੇ ਵਿੱਚ ਸਪੀਡ ਲਿਮਿਟ ਨੂੰ ਲੈ ਕੇ ਹੁਣ ਆਟੋਮੈਟਿਕ ਕੈਮਰੇ ਲੱਗ ਗਏ ਨੇ, ਪਰ ਪੰਜਾਬ ਉਸ ਮਾਮਲੇ 'ਚ ਪਿੱਛੇ ਹੈ। ਸੋ ਲੱਗਦਾ ਉਸ ਦੀ ਲੋੜ ਹੈਗੀ ਹੈ ਸਮੇਂ ਦੇ ਮੁਤਾਬਕ?
ਨਹੀਂ, ਪੰਜਾਬ, ਪਹਿਲੀ ਗੱਲ ਤਾਂ ਇਹ ਇਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ 'ਚ ਪਿੱਛੇ ਹੈਗਾ। ਅਸੀਂ ਇਹ ਦੇਖਣਾ ਹੁੰਦਾ ਕਿ ਪੰਜਾਬ ਦੇ ਰਿਸੋਰਸਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜ਼ਰੂਰਤ ਹੈਗੀ ਆ। ਔਰ ਮਾਨਯੋਗ ਮੁੱਖ ਮੰਤਰੀ ਜੀ ਦੇ ਤਹਿਤ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ। ਉਹਦੇ 'ਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਨੇ, ਜਿੱਥੇ ਜ਼ਿਆਦਾ ਸਮੱਸਿਆ ਆਉਂਦੀ ਆ ਓਵਰ ਸਪੀਡਿੰਗ ਦੀ, ਉਹ ਫਤਿਹਗੜ੍ਹ ਸਾਹਿਬ, ਮੋਹਾਲੀ ਔਰ ਆਪਣਾ ਰੂਪਨਗਰ, ਜਿਹਨੂੰ ਆਪਾਂ ਪਹਿਲਾਂ ਰੋਪੜ ਕਹਿੰਦੇ ਸੀ, ਉੱਥੇ ਅਸੀਂ ਕੈਮਰੇ ਲਾਉਣ ਦੀ ਪਲਾਨ ਤਿਆਰ ਕਰ ਲਈ ਹੈਗੀ ਆ। ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਕੈਮਰੇ ਲੱਗ
ਡਰਿੰਕ ਐਂਡ ਡਰਾਈਵ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਕਿ ਸੁਪਰੀਮ ਕੋਰਟ ਡਾਇਰੈਕਸ਼ਨ ਸੀਗਾ ਕਾਫੀ ਸਾਲ ਪਹਿਲਾਂ ਪਿਛਲੀ ਗਵਰਨਮੈਂਟ 'ਚ, ਲੇਕਿਨ ਕਿ ਸੜਕ ਕਿਨਾਰੇ ਜਿਹੜੇ ਹਾਈਵੇ ਨੇ ਠੇਕੇ ਨਾ ਖੁੱਲ੍ਹਣ ਸ਼ਰਾਬ ਦੇ, ਲੇਕਿਨ ਪਿਛਲੀ ਗਵਰਨਮੈਂਟ ਨੇ ਕੁਝ ਤਬਦੀਲੀਆਂ ਕਰਕੇ ਠੇਕੇ ਖੋਲ੍ਹੇ, ਤਾਂ ਇਹ ਠੇਕੇ ਕਾਰਨ ਬੰਦ ਨੇ ਡਰਿੰਕ ਡਰਾਈਵ ਕਿਉਂਕਿ ਉੱਥੇ ਆਰਾਮ ਸ਼ਰਾਬ ਮਿਲ ਜਾਂਦੀ।
ਦੇਖੋ, ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ, ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਰਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੜ੍ਹਦਾ ਹੈਗਾ, ਉਹਨੂੰ ਚੈੱਕ ਕਰਨਾ ਹੈਗਾ। ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ, ਉਹ ਸਾਡਾ ਉਹ ਨਹੀਂ ਹੈਗਾ। ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਰਿਹਾ, ਉਹਨੂੰ ਅਸੀਂ ਰੋਕਣਾ ਹੈ।
ਸਰ, ਇੱਕ ਨੈਸ਼ਨਲ ਹਾਈਵੇ ਵਾਸਤੇ ਕਿੰਨੇ ਬਹੁਤ ਜਿਹੜੇ ਹਾਈਵੇ ਬਣ ਰਿਹਾ, ਉਹ ਇੱਕ ਬਹੁਤ ਵੱਡਾ ਇਸ਼ੂ ਹੈਗਾ, ਕਿਉਂਕਿ ਜਦੋਂ ਵੀ ਡਾਈਵਰਟ ਕਰਦੇ ਆ ਸੜਕਾਂ ਤੇ, ਤਾਂ ਉਹ ਜਦੋਂ ਵੀ ਟ੍ਰੈਫਿਕ ਚੜ੍ਹਦਾ ਹੈ ਤਾਂ ਹਾਦਸਿਆਂ ਦੇ ਕਾਰਨ ਬਹੁਤ ਬਣਦੇ ਆ। ਸੋ ਨੈਸ਼ਨਲ ਹਾਈਵੇ ਨਾਲ ਵੀ ਕੋਈ ਗੱਲਬਾਤ ਹੋ ਰਹੀ ਹੈ ਅਥਾਰਟੀ ਨਾਲ?
ਬਿਲਕੁਲ ਹੋ ਰਹੀ ਹੈ। ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ, ਇਹ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਹਨੇ ਇੱਕ road safety traffic research institute ਬਣਾਇਆ ਹੈਗਾ, ਜਿੱਥੇ ਕਿ ਹਰ ਇੱਕ ਡੇਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਇਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ, ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉੱਥੇ ਮੈਜਰ ਲੈਣਾ ਚਾਹੀਦਾ ਹੈਗਾ।
ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ, ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ। ਸਾਡੇ ਬਹੁਤ ਹੀ ਕੁਆਲੀਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ। ਇਹ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਨੇ। ਬਰਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ। ਉਹਨਾਂ ਜ਼ਿਲ੍ਹਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ। ਕਈ ਵਾਰੀ ਹੁੰਦਾ ਕਿ ਥੋੜ੍ਹੀ ਜਿਹੀ ਹੀ ਪਲੈਨਿੰਗ ਦੇ ਨਾਲ ਟ੍ਰੈਫਿਕ ਨੂੰ ਈਜ਼ ਆਊਟ ਕੀਤਾ ਜਾ ਸਕਦਾ, ਵੀ ਇੱਥੋਂ ਵਨ ਵੇ ਕਰ ਦਿਓ, ਇੱਥੋਂ ਆਹ ਕਰ ਦਿਓ, ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ। ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰ ਰਹੇ ਹੈਗੇ ਨੇ ਡਾਕਟਰ ਨਵਦੀਪ ਅਸੀਜਾ, ਔਰ ਜ਼ਿਲ੍ਹਿਆਂ ਦੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈਗੀ ਆ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸਾਇੰਟੀਫਿਕਲੀ ਐਗਜ਼ਾਮਿਨ ਕਰਾਓ। ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ, ਉਹਨੂੰ ਵੀ ਹੱਲ ਕਰਨਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ, ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦੇ ਪਾਈਏ।
ਭੱਜ ਦੌੜ ਦੀ ਜ਼ਿੰਦਗੀ ਵਿੱਚ
ਸਰ, ਜ਼ਿੰਦਗੀ ਦੇ ਵਿੱਚ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦੇ ਨੇ, ਉਹ ਰੂਲਸ ਫੋਲੋ ਕਰਨਾ ਭੁੱਲ ਜਾਂਦੇ ਨੇ, ਉਹਨਾਂ ਲਈ ਕੀ ਤੁਹਾਡਾ ਮੈਸੇਜ?
ਦੇਖੋ, ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ, ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ, ਤੇ ਪਰ ਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਲਾਨ ਵੀ ਕਰਾਂਗੇ ਤੇ ਉਹਨਾਂ ਨੂੰ ਉਹਦੇ ਲਈ ਸਫਰ ਵੀ ਕਰਨਾ ਪਏਗਾ।
ਈ ਚਲਾਨ ਵੀ ਲੈ ਕੇ ਆਉਂਦੇ ਸਰ, ਈ ਚਲਾਨ ਸਰ ਲੈ ਕੇ ਆਉਂਦੇ, ਜਿਹੜੇ ਕੈਮਰੇ ਲੱਗੇ ਨੇ, ਈ ਚਲਾਨ ਵੀ ਸਰ ਲੈ ਕੇ ਆਉਂਦੇ ਨੇ, ਉਹਦੇ ਲਈ ਵੀ ਕੁਝ ਕਹਿਣਾ ਚਾਹੋਗੇ?
ਸਰ, ਐਸਐਫ ਲਈ ਕੀ ਜਾਣਾ ਅੱਜ ਕੀ ਐਸਐਫ ਲਈ?
ਹਾਂ, ਈ ਚਲਾਨ ਬਹੁਤ ਅੱਛਾ। ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਔਨਲਾਈਨ ਚਲਾਨ ਦਾ ਇੱਕ ਪ੍ਰਥਾ ਸ਼ੁਰੂ ਕੀਤੀ ਆ। ਕੋਈ 900 ਦੇ ਕਰੀਬ ਔਨਲਾਈਨ ਚਲਾਨ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ। ਉਹਦੇ ਤਹਿਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ, ਕਿਉਂਕਿ ਇੱਕ ਨਵੀਂ ਚੀਜ਼ ਆ, ਉਹਨੂੰ ਚਲਾਨ ਦੇ ਵਿੱਚ ਥੋੜ੍ਹੀ ਦੇਰੀ ਹੋ ਰਹੀ ਆ, ਪਰ ਸਾਡਾ ਉਪਰਾਲਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਈ ਚਲਾਨ ਹੋ ਜਾਣ।
ਸਰ, ਪੰਜਾਬ 'ਚ ਡੈਥ ਰੇਟ ਬਹੁਤ ਹੈਗੀ ਆ ਹਾਦਸਿਆਂ ਕਰਕੇ, ਜਿਨ੍ਹਾਂ ਵਿੱਚੋਂ ਇੱਕ ਮੁੱਖ ਕਾਰਨ ਅਵਾਰਾ ਪਸ਼ੂ ਹੈਗੇ ਆ। ਉਸ ਨੂੰ ਲੈ ਕੇ ਕੋਈ ਸਰਕਾਰ ਨਾਲ ਜਾਂ ਤਾਲਮੇਲ ਹੋ ਰਿਹਾ ਕਿ ਉਸ ਤੇ ਕੋਈ ਠੱਲ ਪਾਈ ਜਾ ਸਕੇ ਜੀ?
ਬਿਲਕੁਲ ਬਿਲਕੁਲ। ਅਵਾਰਾ ਪਸ਼ੂਆਂ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਅਲੱਗ-ਅਲੱਗ ਮਹਿਕਮਿਆਂ ਨੂੰ ਬੁਲਾਇਆ ਗਿਆ, ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ, ਐਨੀਮਲ ਹਸਬੈਂਡਰੀ ਵਾਲਿਆਂ ਦਾ ਵੀ ਕੰਮ ਹੈਗਾ। ਉਹਦੀ ਅਸੀਂ ਸਾਡੇ ਹੀ ਇੰਸਟੀਟਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ, ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ, ਇਹਦੇ 'ਚ ਅਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਆ। ਕੋਈ 350 ਮੌਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ। ਉਹ ਪਲਾਨ ਬਣਾ ਕੇ ਅਸੀਂ ਮਾਨਯੋਗ ਚੀਫ ਸੈਕਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ। ਉਹ ਅਲੱਗ-ਅਲੱਗ ਮਹਿਕਮੇ ਨੇ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਪਰਾਂ ਕਿਵੇਂ ਕਰਨਾ, ਉਹਨਾਂ ਲਈ ਕੋਈ ਜਗ੍ਹਾ ਬਣਾਉਣੀ ਹੈ ਸਾਈਡ 'ਤੇ ਜਿੱਥੇ ਤਾਂ ਕਿ ਉਹ ਸੜਕ ਦੇ ਉੱਤੇ ਨਾ ਆਉਣ। ਉਹ ਸਾਰੇ ਉਹ ਅਲੱਗ-ਅਲੱਗ ਮਹਿਕਮੇ ਦੀਆਂ ਡਿਊਟੀਆਂ ਲੱਗਣਗੀਆਂ ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਇਸ ਜਿਹੜੀ ਸਮੱਸਿਆ ਹੈ, ਇਹਦੇ ਤੋਂ ਆਪਾਂ ਨੂੰ ਨਿਜਾਤ ਮਿਲੇਗੀ।
ਸਰ, ਦਿਨ ਦੇ ਸਮੇਂ ਕਿਸ ਤਰ੍ਹਾਂ ਧਿਆਨ
ਨਸ਼ਿਆਂ ਨੂੰ ਲੈ ਕੇ ਸਰ।
ਟ੍ਰੈਫਿਕ ਪੁਲਿਸ ਲੁਧਿਆਣਾ ਦੀ ਆਪਾਂ ਗੱਲ ਕਰ ਰਹੇ ਹਾਂ ਡਰਾਈਵ ਚਲਾਉਣੀ।
ਸਰ, ਮੇਜਰ ਪ੍ਰੋਬਲਮ ਹੈ ਸਰ।
ਬਹੁਤ ਘੱਟ ਨੇ ਨੰਬਰ।
ਆਟੋ ਵਾਲੀ ਪ੍ਰੋਬਲਮ ਹੈ ਸਰ ਮੇਜਰ।
ਉਹਨਾਂ ਦੇ ਲਾਇਸੈਂਸ ਵੀ ਨਹੀਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ?
ਦੇਖੋ, ਇਹ ਬਿਲਕੁਲ ਤੁਸੀਂ ਠੀਕ ਕਿਹਾ ਕਿ ਡਰੰਕਨ ਡਰਾਈਵਿੰਗ ਆਪਣੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ ਔਰ ਆਪਣੇ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮੀਟਰ ਸੀਗੇ ਉਹ ਖਰਾਬ ਹੋ ਗਏ ਸੀਗੇ, ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮੀਟਰ ਪ੍ਰਯੋਗ ਨਾ ਕਰਨ ਦੀ ਹਦਾਇਤ ਸੀਗੀ। ਸੋ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਹੈ, ਪਲੱਸ ਕੋਈ 800 ਦੇ ਕਰੀਬ ਅਸੀਂ ਨਵੇਂ ਐਲਕੋਮੀਟਰ ਖਰੀਦ ਰਹੇ ਹਾਂ।
ਲੁਧਿਆਣਾ ਵਾਸਤੇ?
ਸਾਰੇ ਸਟੇਟ ਵਾਸਤੇ।
ਲੁਧਿਆਣਾ ਨੂੰ ਕਿੰਨੇ ਮਿਲੇ?
ਆਪਾਂ ਇਹਨੂੰ ਹੁਣ ਜਦੋਂ ਦੇਖਾਂਗੇ ਕਿੱਥੇ ਪ੍ਰਯੋਗ ਜ਼ਿਆਦਾ ਦੀ ਲੋੜ ਆ, ਉੱਥੇ ਮੈਕਸਿਮਮ ਦੇਵਾਂਗੇ। ਤੋ ਇਹ ਆਪਾਂ ਜਿੰਨਾ ਵੀ ਪੰਜਾਬ ਨੂੰ ਮਾਡਰਨਾਈਜੇਸ਼ਨ ਦਾ ਟ੍ਰੈਫਿਕ ਦੇ ਵਿੱਚ ਬਜਟ ਆਇਆ ਸੀ, ਸਾਰੇ ਬਜਟ ਨੂੰ ਕਨਵਰਟ ਕਰ ਦਿੱਤਾ ਗਿਆ ਐਲਕੋਮੀਟਰ ਲਈ।
ਸਰ, ਸਪੀਡ ਰਡਾਰ ਵੀ
ਐਟ ਪ੍ਰੈਜ਼ੈਂਟ ਆਪਣੇ ਕੋਲੇ ਆਲ ਓਵਰ ਸਟੇਟ ਕੋਈ 650 ਦੇ ਕਰੀਬ ਐਲਕੋਮੀਟਰ ਹੈ।
ਸਰ, ਸਪੀਡ ਰਡਾਰ ਵੀ ਖਰੀਦੇ ਜਾ ਰਹੇ?
ਲੁਧਿਆਣਾ ਦਾ ਪਾਰਟਿਕੂਲਰ ਨਹੀਂ ਮੈਨੂੰ ਪਤਾ, ਪਰ ਸਾਰੀ ਸਟੇਟ 'ਚ ਸਾਡੇ ਸਪੀਡ
ਸਪੀਡ ਰਡਾਰ ਦੇ ਨਾਲ ਵੱਡੇ ਜਿਹੜੇ ਨੇ ਹਾਦਸੇ ਹੁੰਦੇ ਨੇ, ਸ਼ਹਿਰਾਂ 'ਚ ਬੰਦ ਕੀਤੇ ਗਏ ਸੀ ਟਿੱਪਰ ਪਹਿਲਾਂ ਵੀ ਸ਼ਹਿਰ 'ਚ ਨਹੀਂ ਬਣਨਗੇ, ਪਰ ਹੁਣ ਹਰ ਰੋਜ਼ ਹੀ ਇੱਕ ਅੱਧਾ ਹਾਦਸਾ ਦੇਖਣ ਨੂੰ ਮਿਲਦਾ ਜੀ।
ਇਹਦੇ ਬਾਰੇ ਵੀ ਜਿਸ ਤਰ੍ਹਾਂ ਆਪਾਂ ਕਿਹਾ ਹੈਗਾ, ਡਿਸਟ੍ਰਿਕਟ ਦੀਆਂ ਔਰ ਸ਼ਹਿਰ ਦੀਆਂ ਸਪੈਸੀਫਿਕ ਪ੍ਰੋਬਲਮ ਨੇ, ਜਿਵੇਂ ਵੀ ਇਹ ਟਿੱਪਰ ਆ ਗਏ ਜਾਂ ਇੱਥੇ ਆਹ ਹੋ ਗਿਆ, ਉਹਦੀ ਇਹ ਪਲਾਨ ਸਟੱਡੀ ਕਰਕੇ ਤੇ ਉਹਦਾ ਉਸ ਮੌਕੇ ਤੇ ਉਹਨੂੰ ਨਜਿੱਠਿਆ ਜਾਏਗਾ। ਔਰ ਮੇਰੇ ਨਾਲ ਐਸਪੀ ਗੁਰਪ੍ਰੀਤ ਹੈਗੇ ਨੇ ਤੇ ਇਹਨਾਂ ਦੇ ਲੁਧਿਆਣੇ ਬਾਰੇ ਤਾਂ ਆਲਰੇਡੀ ਨਵਦੀਪ ਨੇ ਕਾਫੀ ਕੰਮ ਕਰ ਲਿਆ ਹੈਗਾ ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਲਦੀ ਹੋ ਜਾਏਗਾ।
ਸਰ, ਈ ਰਿਕਸ਼ਾ ਲਈ ਨਾ ਸਰ ਰੂਲਸ ਪਾਸ ਕੀਤੇ ਸੀਗੇ ਸਰ।
ਅਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ ਉਹ ਲੁਧਿਆਣਾ ਦੇ ਵਿੱਚ ਵੀ ਲਾਗੂ ਹੋ ਰਿਹਾ। ਲਗਭਗ 44 ਸਪੌਟਸ ਦੇ ਉੱਪਰ ਉਹ ਸਿਸਟਮ ਜਿਹੜਾ ਲਗਾਇਆ ਜਾ ਰਿਹਾ। ਹੋਰ ਸ਼ਹਿਰਾਂ ਦੇ ਵਿੱਚ ਵੀ ਲੱਗੇਗਾ? ਇਸ ਸਿਸਟਮ ਦੇ ਜ਼ਰੀਏ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਏਗਾ?
ਬਿਲਕੁਲ ਲੱਗੇਗਾ ਜੀ। ਔਰ ਮੋਹਾਲੀ ਇੱਕ ਦੂਜਾ ਆਪਣਾ ਸ਼ਹਿਰ ਹੋਏਗਾ ਜਿਹਨੂੰ ਆਪਾਂ SAS ਨਗਰ ਕਹਿੰਦੇ ਹਾਂ, ਜਿੱਥੇ ਇਸ ਤਰ੍ਹਾਂ ਦਾ ਅਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ ਲੱਗੇਗਾ।
ਸਰ, ਈ ਰਿਕਸ਼ਾ ਨੂੰ ਲੈ ਕੇ ਸਰ ਰੂਲਸ ਪਾਸ ਕੀਤੇ ਸੀਗੇ ਸਰ।
ਕਿੰਨੀ ਜਾਨਾਂ ਬਚਾ ਚੁੱਕੀਆਂ ਇਸ ਕਿੰਨੀਆਂ ਇਸ ਟਾਈਮ ਜਾਨਾਂ ਬਚਾ ਚੁੱਕੀਆਂ?
ਹਾਂਜੀ। ਦੇਖੋ, ਜਿਹੜੀ ਆਪਾਂ ਨੇ SSF 6 ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀ, ਉਸ ਨੇ ਆਪਣੇ ਟ੍ਰੈਫਿਕ ਦੀਆਂ ਜਿਹੜੀਆਂ ਜਾਨਾਂ ਮੈਜੋਰਿਟੀ ਜਾਂਦੀਆਂ ਸੀ, ਹਾਈਵੇਜ਼ ਤੇ ਜਾਂਦੀਆਂ ਸੀ, ਉਹਦੇ 'ਚ ਕਰੀਬ 15-20% ਕਮੀ ਆਈ ਹੈਗੀ ਆ ਜਾਨਾਂ ਦੀ ਜਾਨ ਦੀ, ਮਤਲਬ ਕੰਪੇਅਰ ਟੂ ਪਿਛਲੇ ਸਾਲ ਤੇ ਇਸ ਸਾਲ 15 ਤੋਂ 20% ਕਮੀ ਆਈ ਆ। ਤੇ ਐਗਜ਼ੈਕਟ ਫਿਗਰ ਇਸ ਕਰਕੇ ਮੁਸ਼ਕਲ ਆ ਕਹਿਣਾ, ਕਿਉਂਕਿ ਕਈ ਵਾਰੀ ਆਪਣੇ ਹਿਸਾਬ ਨਾਲ ਤਾਂ ਆਪਾਂ ਨੇ ਬੰਦੇ ਨੂੰ ਸੇਫਲੀ ਹਸਪੀਟਲ ਡਿਪੋਜ਼ਿਟ ਕਰਾ ਦਿੱਤਾ, ਪਰ ਉੱਥੇ 10 ਦਿਨ ਬਾਅਦ ਉਹ ਬੰਦੇ ਦੀ ਡੈਥ ਹੋ ਗਈ। ਉਹ ਆਪਾਂ ਹਜੇ ਫਿਗਰਾਂ ਕੰਪਾਈਲ ਕਰਦੇ ਹਾਂ।
ਸਰ, ਇੱਕ ਚੀਜ਼ ਪੁੱਛਣਾ ਚਾਹੁੰਦੇ ਹਾਂ ਸਰ, ਇੱਕ ਚੀਜ਼ ਪੁੱਛਣਾ ਚਾਹੁੰਦੇ ਸੀ ਸਰ।
ਹਾਂਜੀ।
ਓਵਰ ਸਪੀਡਿੰਗ ਨੂੰ ਕਰਬ ਕਰਨ ਵਾਸਤੇ ਕੀ ਸਟੈਪ ਕੀਤੇ ਜਾ ਰਹੇ?
ਓਵਰ ਸਪੀਡਿੰਗ ਨੂੰ ਕਰਬ ਕਰਨ ਲਈ ਆਪਣੇ ਕੋਲੇ ਆਪਾਂ ਨੇ 27 ਇੰਟਰਸੈਪਟਰ ਗੱਡੀਆਂ ਖਰੀਦੀਆਂ ਨੇ, ਜਿਹਦੇ ਵਿੱਚ ਕਿ ਹਾਈ ਵਿਜ਼ਿਬਿਲਿਟੀ ਵਾਲੇ ਤੁਸੀਂ ਕਹਿ ਲਓ ਕੈਮਰੇ ਲੱਗੇ ਨੇ, ਜਿਹੜੇ 1 ਕਿਲੋਮੀਟਰ ਤੋਂ ਦੇਖ ਲੈਣਗੇ ਕਿ ਕਿਹੜੀ ਗੱਡੀ ਹਾਈ ਸਪੀਡ ਤੇ ਆ ਰਹੀ ਹੈ ਔਰ ਉਹਨੂੰ 1 ਕਿਲੋਮੀਟਰ ਤੋਂ ਅੱਗੇ ਤੋਂ ਦੇਖਣ ਤੋਂ ਬਾਅਦ ਨੈਕਸਟ ਜਗ੍ਹਾ ਤੇ ਨਾਕਾ ਹੋਵੇਗਾ, ਉੱਥੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਚਲਾਨ ਕੀਤਾ।
ਸਰ, ਇੱਕ ਹੋਰ ਸਰ, ਈ ਰਿਕਸ਼ਾ ਨੂੰ ਲੈ ਕੇ ਸਰ ਇੱਕ ਰੂਲਸ ਪਾਸ ਕੀਤੇ ਗਏ ਸੀਗੇ ਸਰ।
ਇਹ ਆਲਰੇਡੀ ਇਹ ਫੀਲਡ 'ਚ ਜਾ ਚੁੱਕੀਆਂ ਹੈਗੀਆਂ ਨੇ। ਇਹਨਾਂ ਦਾ ਟਾਈਮ ਟੇਬਲ ਅਸੀਂ ਬਣਾ ਰਹੇ ਹਾਂ ਫੀਲਡ ਆਪਣਾ ਜ਼ਿਲ੍ਹਿਆਂ ਦੇ ਨਾਲ ਕੋਆਰਡੀਨੇਸ਼ਨ ਕਰਕੇ, ਤਾਂ ਕਿ ਇਹਨਾਂ ਦੇ ਬੰਨਿਓ ਚਲਾਨਿੰਗ ਹਾਈਵੇ ਤੇ ਔਰ ਨੈਸ਼ਨਲ ਹਾਈਵੇ ਤੇ ਸ਼ੁਰੂ ਹੋ ਜਾਵੇ।
ਈ ਰਿਕਸ਼ਾ ਦੀ ਬਹੁਤ ਦਿੱਕਤ ਹੈ। ਮੇਨ ਜਿਹੜੇ ਸ਼ਹਿਰ ਦੇ ਵੱਡੇ ਸਕੂਲ ਹੈ, ਸੈਕਰਡ ਹਾਰਟ ਸਕੂਲ ਹੈ, ਲੁਧਿਆਣੇ ਦੀ ਗੱਲ ਕਰ ਰਹੇ ਹਾਂ, BCM school ਹੈ, ਸਭ ਤੋਂ ਜ਼ਿਆਦਾ ਟ੍ਰੈਫਿਕ ਵਾਇਲੈਂਸ ਤਾਂ ਇਹ ਸਕੂਲ ਜ਼ਿਆਦਾ ਕਰਦੇ, ਕੋਈ ਐਕਸ਼ਨ ਨਹੀਂ ਹੁੰਦਾ, ਕਦੀ ਨਹੀਂ ਹੋਇਆ ਤੱਕ।
ਜਿਹੜੀ ਡਰਾਈਵਿੰਗ
ਕਿਉਂਕਿ ਜ਼ਿਆਦਾਤਰ ਮੋਸਟਲੀ ਜਿੰਨੇ ਵੀ ਆਪਣੇ ਸੀਨੀਅਰ ਆਫੀਸਰ ਆ, ਉਹ ਸਭ ਦੇ ਬੱਚੇ ਸਕੂਲ 'ਚ ਪੜ੍ਹਦੇ ਆ, ਲੇਕਿਨ ਟ੍ਰੈਫਿਕ ਵਾਲੇ ਜ਼ਿਆਦਾ BCM ਔਰ ਸੈਕਰਡ ਹਾਰਟ ਸਕੂਲ।
ਦੇਖੋ,
ਡਰਾਈਵਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਲੁਧਿਆਣੇ ਦੇ ਵਿੱਚ।
ਇਹਦੇ ਬਾਰੇ ਮੇਰਾ ਇਹ ਕਹਿਣਾ, ਅਸੀਂ ਇਹਦੇ ਤੇ ਵਿਚਾਰ ਵੀ ਕੀਤਾ ਸਕੂਲਾਂ ਦੇ ਬਾਰੇ ਅਸੀਂ, ਕਿਉਂਕਿ ਸਕੂਲੀ ਬੱਚੇ ਆਪਣੇ ਆਉਣ ਵਾਲਾ ਭਵਿੱਖ ਹੈਗੇ ਨੇ। ਅਸੀਂ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ ਔਰ ਇਹ ਸਾਡੇ ਕੰਸਰਨਡ ਐਸਪੀ ਤੇ ਡੀਐਸਪੀ ਇਹ ਸਕੂਲਾਂ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਜੋ ਆਪਾਂ ਨੂੰ ਐਜ਼ ਬਚਪਨ 'ਚ ਸਮਝਾਇਆ ਜਾਂਦਾ, ਉਹ ਸਾਰੀ ਉਮਰ ਆਪਣੇ ਨਾਲ ਕੰਟੀਨਿਊ ਕਰਦਾ। ਸੋ ਸਾਡਾ ਇਹ ਨਹੀਂ ਕਿ ਸਿਰਫ ਪੁਲਿਸ ਨੇ ਐਕਸ਼ਨ ਹੀ ਕਰੀ ਜਾਣਾ, ਪੁਲਿਸ ਨੇ ਉਹ ਕੰਮ ਕਰਨਾ ਜਿਹੜਾ ਕਿ ਆਉਣ ਵਾਲੇ ਪੰਜਾਬ ਨੂੰ ਅੱਛਾ ਪੰਜਾਬ ਬਣਾਵੇ ਔਰ ਆਪਾਂ ਨੇ ਸਕੂਲੀ ਬੱਚਿਆਂ ਨਾਲ ਰਾਬਤਾ ਕਰਕੇ ਅਸੀਂ ਇਹ ਉਪਰਾਲਾ ਕਰਨਾ ਕਿ ਉਹ ਬੱਚੇ ਖੁਦ ਹੀ ਸਮਝਣ ਕਿ ਇਹ ਟ੍ਰੈਫਿਕ ਵਾਇਲੇਸ਼ਨ ਆ ਔਰ ਬੱਚੇ ਹੀ ਆਪਣੇ ਮਾਪਿਓ ਨੂੰ ਦੱਸਣ, ਸਕੂਲ ਵਾਲਿਆਂ ਅਥਾਰਟੀਜ਼ ਨੂੰ ਦੱਸਣ ਵੀ ਇਹ ਟ੍ਰੈਫਿਕ ਵਾਇਲੇਸ਼ਨ ਆ।
ਸਰ, ਬਹੁਤ ਸਾਰੇ ਚੌਂਕ ਐਸੇ ਨੇ ਜਿਨ੍ਹਾਂ ਦੀ ਟ੍ਰੈਫਿਕ ਲਾਈਟ ਪ੍ਰੋਪਰ ਕੰਮ ਨਹੀਂ ਕਰ ਰਹੀ। ਐਗਜ਼ਾਮਪਲ ਸਰ, ਦੁੱਗਰੀ ਇੱਕ ਪੋਲ ਦੇ ਉੱਪਰ ਰੈੱਡ ਲਾਈਟ ਵੀ ਚੱਲਦੀ ਹੈ, ਉਸੇ ਪੋਲ ਤੇ ਗ੍ਰੀਨ ਲਾਈਟ ਵੀ ਚੱਲਦੀ ਹੈ।
ਜੀ, ਉਹ ਸਾਰੀਆਂ ਲੋਕਲ ਲੈਵਲ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਨਾ, ਉਹ ਇਹ ਆਪਣਾ ਐਸਪੀ ਟ੍ਰੈਫਿਕ ਜਿਹੜੇ ਆਪਣੇ ਮੈਡਮ ਗੁਰਪ੍ਰੀਤ ਪੁਰੇਵਾਲ ਇੱਥੇ ਹੈਗੇ ਨੇ, ਇਹ ਸਾਰੀਆਂ ਟੇਕ ਅਪ ਕਰਨ।
ਸਰ, ਇੱਕ ਈ ਰਿਕਸ਼ਾ ਨੂੰ ਲੈ ਕੇ ਤੁਸੀਂ ਪਿੱਛੇ ਡਾਇਰੈਕਸ਼ਨਸ ਵੀ ਕੱਢੀਆਂ ਸੀਗੀਆਂ, ਲੇਕਿਨ ਹਾਲੇ ਤੱਕ ਉਹ ਰੈਗੂਲਰਾਈਜ਼ ਨਹੀਂ ਹੋਇਆ, ਇੰਪਲੀਮੈਂਟੇਸ਼ਨ ਪ੍ਰੋਪਰ ਨਹੀਂ ਹੈਗੀ।
ਦੇਖੋ, ਜਿਹੜਾ ਈ ਰਿਕਸ਼ੇ ਵਾਲਾ ਟੌਪਿਕ ਆ ਨਾ, ਉਹ ਟਰਾਂਸਪੋਰਟ ਮਹਿਕਮੇ ਨਾਲ ਸੰਬੰਧਿਤ ਹੈਗਾ। ਸਾਡਾ ਕੰਮ ਆ ਰੈਗੂਲੇਸ਼ਨ ਕਰਨ ਦਾ, ਪਰ ਉਹਦੀ ਪਾਲਿਸੀ ਮੇਕਿੰਗ ਵਗੈਰਾ ਟਰਾਂਸਪੋਰਟ ਮਹਿਕਮੇ ਨੇ ਕਰਨੀ ਆ। ਉਹ ਅਸੀਂ ਮੌਕੇ ਦੇ ਮੌਕੇ ਉਹਨਾਂ ਨੂੰ ਸੁਝਾਅ ਦਿੰਦੇ ਰਹਿੰਦੇ ਆ ਵੀ ਇਹਨੂੰ ਆਪਾਂ ਇਸ ਤਰ੍ਹਾਂ ਕਰ, ਪਰ ਉਹਦੀ ਜਿਹੜੀ ਪਾਲਿਸੀ ਪਲੈਨਿੰਗ ਆ, ਉਹ ਟ੍ਰੈਫਿਕ ਦੀ ਨਹੀਂ ਹੈਗੀ, ਉਹ ਟਰਾਂਸਪੋਰਟ।
ਜ਼ਮੀਨੀ ਪੱਧਰ ਤੇ
ਸਵਾਲ ਹੈ ਸਰ, ਈ ਰਿਕਸ਼ਾ ਵਾਲਿਆਂ ਸਰ, ਸਟੀਲ ਗ੍ਰੇ ਕਲਰ ਦੀ ਵਰਦੀ ਪਾਉਣ ਨੂੰ ਕਿਹਾ ਸੀਗਾ, ਲਾਜ਼ਮੀ ਹੈ, ਨੰਬਰ ਪਲੇਟ ਲਾਜ਼ਮੀ ਕੀਤੀ ਸੀ, ਲਾਇਸੈਂਸ ਲਾਜ਼ਮੀ ਕੀਤਾ ਸੀਗਾ, ਪਰ ਹੁਣ ਸਰ ਈ ਰਿਕਸ਼ਾ ਵਾਲੇ ਜਿਹੜੇ ਨੇ ਉਹ ਰੂਲਸ ਨਹੀਂ ਫੋਲੋ ਕਰਦੇ ਪਏ।
ਉਹਨੂੰ ਇੰਪਲੀਮੈਂਟ ਕਿਵੇਂ ਕਰੋਗੇ ਚੀਜ਼ਾਂ?
ਕੀ ਦਬਦਬਾ ਪੁਲਿਸ ਦਾ ਉਹਨਾਂ ਨੂੰ ਇੱਦਾਂ ਲੱਗਦਾ ਕਿ ਸਾਡੇ ਤੇ ਹੁਣ ਕੁਝ ਨਹੀਂ ਐਕਸ਼ਨ?
ਜਿਹੜੇ ਰੂਲ ਫੋਲੋ ਨਹੀਂ ਕਰ ਰਹੇ, ਉਹਨਾਂ ਦੇ ਚਲਾਨ ਹੋ ਰਹੇ।
ਉਹ ਤਾਂ ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਜੇ ਰੂਲ ਨਹੀਂ, ਇਹਦੇ 'ਚ ਕਈ ਵਾਰੀ ਜਿਹੜੇ ਆਪਾਂ ਰੂਲ ਬਣਾਉਂਦੇ ਆ ਨਾ, ਰੂਲ ਇੰਪਲੀਮੈਂਟ ਕਰਨ ਨੂੰ ਸਮੇਂ ਲੱਗਦਾ। ਆਪਣਾ ਇਹ ਨਹੀਂ ਕਿ ਆਪਾਂ ਇਮੀਡੀਏਟਲੀ ਰੂਲ ਬਣਾ ਕੇ ਬੰਦਿਆਂ ਨੂੰ ਫੜ ਫੜ ਕੇ, ਉਹ ਵੀ ਆਪਣੇ ਬੰਦੇ ਨੇ, ਉਹਨਾਂ ਨੂੰ ਹੌਲੀ ਹੌਲੀ ਇਹ ਸਾਰੀ ਚੇਂਜ ਜਿਹੜੀ ਹੁੰਦੀ ਹੈ ਨਾ, ਉਹ ਹੌਲੀ ਹੌਲੀ ਹੁੰਦੀ ਔਰ ਆਉਣ ਵਾਲੇ ਸਮੇਂ 'ਚ ਇਹ ਹੋ ਜਾਏਗਾ।
ਠੀਕ ਹੈ, thank you sir.
ਧੰਨਵਾਦ, ਧੰਨਵਾਦ।